ਮੇਰਾ ਨਾਮ ਸੰਦੀਪ ਕੌਰ ਆ। ਮੈਂ ਪੰਜਾਬ ਸਕੂਲ ਸਿੱਖਿਆ ਬੋਰਡ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਇੰਨਾ ਖੇੜਾ ਵਿਖੇ ਪੰਜਾਬੀ ਲੈਕਚਰਾਰ ਵਜੋਂ ਸੇਵਾ ਨਿਭਾ ਰਹੀ ਹਾਂ। ਸਾਡੇ ਜਿਹੜੇ ਸਕੂਲ ਦੇ ਪ੍ਰਿੰਸੀਪਲ ਜਗਜੀਤ ਕੌਰ ਨੇ, ਉਹਨਾਂ ਦੁਆਰਾ ਸਾਨੂੰ ਬਹੁਤ ਜ਼ਿਆਦਾ ਮੈਂਟਲੀ ਟੌਰਚਰ ਕੀਤਾ ਜਾਂਦਾ ਵਾ। ਬਾਰ-ਬਾਰ ਆਫਿਸ ਵਿੱਚ ਬੁਲਾ ਕੇ ਹਰ ਗੱਲ 'ਤੇ ਜਲੀਲ ਕੀਤਾ ਜਾਂਦਾ ਆ। ਇੱਥੋਂ ਤੱਕ ਕਿ ਸਾਡੀਆਂ ਪਰਵਰਿਸ਼ਾਂ ਵੀ ਪਰਖੀਆਂ ਜਾਂਦੀਆਂ ਨੇ। ਮੈਨੂੰ ਖੁਦ ਮੈਡਮ ਨੇ ਆਫਿਸ ਵਿੱਚ ਬੁਲਾ ਕੇ ਇਹ ਗੱਲ ਕਹੀ ਆ ਕਿ ਤੇਰੀ ਪਰਵਰਿਸ਼ ਵਧੀਆ ਨਹੀਂ ਹੋਈਗੀ। ਕਰੈਕਟਰ 'ਤੇ ਉਂਗਲੀ ਚੱਕੀ ਜਾਂਦੀ ਆ, ਬਾਰ-ਬਾਰ ਇੱਕੋ ਗੱਲ ਕਹੀ ਜਾਂਦੀ ਆ, ਤੁਹਾਡਾ ਕਰੈਕਟਰ ਸਹੀ ਨਹੀਂ, ਤੁਸੀਂ ਆਪਣੇ ਆਸੇ-ਪਾਸੇ ਦੇ ਕਿਤੇ ਵੀ ਏਰੀਏ 'ਚ ਜਾ ਕੇ ਆਪਦੇ ਕਰੈਕਟਰ ਬਾਰੇ ਪੁੱਛ ਸਕਦੇ ਹੋ। ਇਸ ਤੋਂ ਇਲਾਵਾ ਜਿਵੇਂ ਰਿਕਾਰਡ ਆ ਜਿਹੜਾ ਮੈਂ ਮੇਨਟੇਨ ਕਰਦੀ ਹਾਂ, ਜੇ ਉਹਦੇ ਵਿੱਚ ਮੈਨੂੰ ਬਦਲਾਅ ਕਰਨ ਲਈ ਕਹਿੰਦੇ ਨੇ, ਜੇ ਮੈਂ ਮਨ੍ਹਾ ਕਰਦੀ ਹਾਂ ਤਾਂ ਮੈਨੂੰ ਸਿੱਧਾ ਕਹਿ ਦਿੱਤਾ ਜਾਂਦਾ ਆ ਕਿ ਮੇਰੀ ਪਹੁੰਚ ਬਹੁਤ ਉੱਪਰ ਤੱਕ ਆ, ਜੇਕਰ ਤੂੰ ਮੇਰੀ ਇਹ ਗੱਲ ਨਾ ਮੰਨੀ ਤਾਂ ਮੈਂ ਤੇ ਰਿਟਨ ਦੇ ਵਿੱਚ ਉੱਪਰ ਭੇਜ ਦੇਵਾਂਗੀ ਅਤੇ ਤੇਰੇ ਉੱਤੇ ਬਣਦੀ ਕਾਰਵਾਈ ਆ ਜਿਹੜੀ ਉਹ ਕਰਵਾਈ ਜਾਵੇਗੀ। ਸਾਨੂੰ ਬੜਾ ਦੁਖੀ ਕੀਤਾ ਹੋਇਆ, ਹਰ ਗੱਲ ਗੱਲ 'ਤੇ, ਨਿੱਕੀ ਨਿੱਕੀ ਗੱਲ 'ਤੇ ਸਾਨੂੰ ਜਲੀਲ ਕੀਤਾ ਜਾਂਦਾ ਆ, ਬੱਚਿਆਂ ਦੇ ਵਿੱਚ ਵੀ ਜਲੀਲ ਕੀਤਾ ਜਾਂਦਾ ਆ। ਕੱਲ੍ਹ ਸਕੂਲ ਮੈਂ ਮਾਰਨਿੰਗ ਉਹੀ 8:50 'ਤੇ ਸਕੂਲ ਪਹੁੰਚੀ ਹਾਂ ਅਤੇ 3 ਵਜੇ ਇਹਨਾਂ ਨੇ ਮੈਨੂੰ ਦੁਬਾਰਾ ਬੁਲਾਇਆ ਵਾ। ਇੱਕ ਸਪਸ਼ਟੀਕਰਨ ਮੰਗਿਆ ਸੀ ਇਹਨਾਂ ਨੇ ਮੇਰੇ ਤੋਂ। ਉਹ ਸਪਸ਼ਟੀਕਰਨ ਮੈਂ ਇਹਨਾਂ ਕੋਲੇ ਦੋ ਵਾਰ ਲੈ ਕੇ ਗਈ ਹਾਂ। ਦੋ ਵਾਰ ਇਹਨਾਂ ਨੂੰ ਉਹ ਮੇਰਾ ਸਪਸ਼ਟੀਕਰਨ ਪਸੰਦ ਨਹੀਂ ਆਇਆ। ਉਹ ਚਾਹੁੰਦੇ ਆ ਵੀ ਮੈਂ ਉਹਨਾਂ ਦੇ ਅਨੁਸਾਰ ਲਿਖਾਂ। ਮੈਂ ਆਪਣਾ ਸਪਸ਼ਟੀਕਰਨ ਉਹਨਾਂ ਦੇ ਅਨੁਸਾਰ ਕਿਉਂ ਲਿਖਾਂ? ਕੱਲ੍ਹ ਵੀ ਇਸ ਗੱਲ ਲਈ ਮੈਨੂੰ ਬਹੁਤ ਮੈਂਟਲੀ ਹਿਰਾਸ ਕੀਤਾ ਗਿਆ ਸਪਸ਼ਟੀਕਰਨ ਦੇ ਲਈ ਵੀ ਜਿਵੇਂ ਮੈਂ ਤੈਨੂੰ ਕਿਹਾ ਤੂੰ ਉੱਦਾਂ ਹੀ ਲਿਖ। ਉਹ ਮੈਂ ਕਿਵੇਂ ਚੀਜ਼ ਲਿਖ ਸਕਦੀ ਹਾਂ ਜੀ? ਜਿਸ ਕਰਕੇ ਮੈਂ ਬਹੁਤ ਅਪਸੈਟ ਹੋਈ ਅਤੇ ਮੈਨੂੰ ਹੋਰ ਕੋਈ ਵੀ ਰਾਹ ਵਾ ਜਿਹੜਾ ਉਹ ਨਹੀਂ ਲੱਭਿਆ ਗਾ। ਰੋਜ਼ ਰੋਜ਼ ਦੀ ਮੈਂਟਲੀ ਟੌਰਚਰ ਹੋਣ ਨਾਲੋਂ ਚੰਗਾ ਸੀ ਵੀ ਫਿਰ ਆਪਣੇ ਆਪ ਨੂੰ ਹੀ ਖਤਮ ਕਰ ਲਈਏ, ਘੱਟੋ ਘੱਟ ਛੁਟਕਾਰਾ ਹੋ ਜੂ ਸਾਡਾ।
ਜ਼ਰੂਰ ਸੰਦੀਪ ਕੌਰ ਲੈਕਚਰਰ ਪੰਜਾਬੀ ਸਕੂਲ 'ਚ ਕੰਮ ਕਰਦੇ ਨੇ, ਲੇਕਿਨ ਸਕੂਲ ਦੇ ਵਿੱਚ ਉਹਨਾਂ ਦਾ ਕੋਈ ਵੀ ਐਸਾ ਕੋਈ ਰਿਕਾਰਡ ਮੇਰੇ ਕੋਲ ਐਸਾ ਨਹੀਂ ਹੈ ਵੀ ਮੈਂ ਉਹਨੂੰ ਕੁਛ ਗਲਤ ਕਿਹਾ ਹੋਏ। ਸਕੂਲ ਦੇ ਵਿੱਚ ਐਸਾ ਕੁਛ ਵੀ ਨਹੀਂ ਹੋਇਆ। ਕੱਲ੍ਹ ਸਕੂਲ ਲੱਗਾ, ਪ੍ਰੋਪਰ 9 ਵਜੇ ਸਕੂਲ ਆਏ ਨੇ ਉਹ, 3:20 'ਤੇ ਸਕੂਲ 'ਤੇ ਬਿਲਕੁਲ ਠੀਕ ਠਾਕ ਗਏ ਨੇ। ਸਕੂਲ ਵਿੱਚ ਕੈਮਰੇ ਉਪਲਬਧ ਨੇ, ਤੁਸੀਂ ਚੈੱਕ ਕਰ ਸਕਦੇ ਹੋ, ਕੋਈ ਵੀ ਦੇਖ ਸਕਦਾ ਵੀ ਉਹ ਬਿਲਕੁਲ ਸਹੀ ਸਲਾਮਤ ਆਏ ਨੇ, ਸਹੀ ਸਲਾਮਤ ਹੀ ਗਏ ਨੇ। ਐਂਡ ਘਰ ਜਾ ਕੇ ਉਹਨਾਂ ਨਾਲ ਕੁਛ ਹੋਇਆ ਹੋਵੇ, ਮੈਂ ਕੁਛ ਨਹੀਂ ਕਹਿ ਸਕਦੀ। ਮੈਨੂੰ ਉਹਨਾਂ ਦੀ ਗੋਲੀਆਂ ਖਾਣ ਬਾਰੇ ਜਾਂ ਕੋਈ ਹੋਰ ਚੀਜ਼ ਜੋ ਵੀ ਕੁਛ ਹੋਈ ਹੈ, ਜੇ ਕੁਛ ਹੋਇਆ ਤਾਂ ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਹੈ। ਨਹੀਂ, ਐਸਾ ਬਿਲਕੁਲ ਵੀ ਨਹੀਂ ਹੈ, ਐਸਾ ਬਿਲਕੁਲ ਵੀ ਨਹੀਂ ਹੈ। ਹਾਂ, ਛੁੱਟੀ ਦੇ ਸਮੇਂ 3, 3:30 ਵਜੇ ਦੇ ਕਰੀਬ ਉਹਨਾਂ ਦੇ ਹਸਬੈਂਡ ਉਹਨਾਂ ਨੂੰ ਲੈਣ ਆਏ ਸੀ ਔਰ ਉਹਨਾਂ ਨੇ ਮੈਨੂੰ ਗੱਡੀ ਤੋਂ ਉਤਾਰ ਕੇ ਸਪੈਸ਼ਲ ਪੁੱਛਿਆ ਹੈ ਵੀ ਮੈਡਮ ਗੱਲ ਕਰਨੀ ਹੈ। ਮੈਂ ਉਤਰੀ ਵੀ ਹੈਗੀ ਹਾਂ, ਤਾਂ ਮੈਨੂੰ ਉਹਨਾਂ ਨੇ ਜਦੋਂ ਉਤਰੀ ਹਾਂ ਤਾਂ ਉਹਨਾਂ ਨੇ ਮੈਨੂੰ ਥੋੜ੍ਹਾ ਜਿਹਾ ਗਲਤ ਤਰੀਕੇ ਨਾਲ ਪੁੱਛਣਾ ਸ਼ੁਰੂ ਕਰਤਾ ਵੀ ਮੇਰੀ ਕੁੜੀ ਨੂੰ, ਮੇਰੀ ਵਾਈਫ ਨੂੰ ਤੁਸੀਂ ਕਿਉਂ ਬੁਲਾਇਆ ਜਾਂ ਤੁਸੀਂ ਉਹਨੂੰ ਕੁਛ ਵੀ ਕਿਹਾ ਕਿ ਨਹੀਂ ਕਿਹਾ। ਤਾਂ ਮੈਨੂੰ ਉਹਦੀ ਟਿਊਨ ਠੀਕ ਨਹੀਂ ਲੱਗੀ। ਉਹਨਾਂ ਨੂੰ ਮੈਂ ਜ਼ਰੂਰ ਇਹ ਕਿਹਾ ਵੀ ਤੁਸੀਂ ਆਫਿਸ 'ਚ ਆਓ, ਬੈਠੋ, ਬੈਠ ਕੇ ਗੱਲ ਕਰਾਂਗੇ, ਹੁਣ ਛੁੱਟੀ ਦਾ ਟਾਈਮ ਹੈ ਤਾਂ ਮੇਰੇ ਕੋਲ ਇਸ ਟਾਈਮ ਗੱਲ ਕਰਨ ਦਾ ਟਾਈਮ ਨਹੀਂ, that's all. ਹੋਰ ਮੈਂ ਉਹਨਾਂ ਨੂੰ ਕੁਛ ਵੀ ਨਹੀਂ ਕਿਹਾ।